ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ johndeere ਦੀ ਏਜੰਸੀ ਫਿਰੋਜ਼ਪੁਰ ਕੈਂਟ ਤੇ ਸੈਕਿੰਡ ਹੈਂਡ ਟਰੈਕਟਰ ਤੁਹਾਨੂੰ ਦਿਖਾਉਣੇ ਏਜੰਸੀ ਦੇ ਵਿੱਚ ਜਿਹੜੇ ਖੜੇ ਨੇ ਤੇ ਟਰੈਕਟਰ ਵਧੀਆ ਸਾਫ਼ ਖਲੋਤੇ ਆ, ਕਿਸਾਨ ਭਰਾਵਾਂ ਦੇ ਲੈਣ ਜੋਗਾ। ਤੇ ਆਪਾਂ ਸੁਖਪਾਲ ਸਿੰਘ ਜੀ ਨਾਲ ਗੱਲਬਾਤ ਕਰਦੇ ਆ। ਹੋਰ ਵੀਰ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਵੀਰ ਜੀ।
ਠੀਕ ਠਾਕ? ਠੀਕ ਆ।
ਹਾਂਜੀ, ਤੁਸੀਂ ਸੁਣਾਓ ਜੀ।
ਤੇ ਕਰੀਏ ਸੋਨਾਲੀਕਾ ਤੋਂ ਸ਼ੁਰੂ। ਕਿਹੜਾ ਮਾਡਲ ਆ ਜੀ ਇਹ?
ਹਾਂਜੀ ਬਿਲਕੁਲ। ਇਹ ਵੀਰ ਜੀ ਮਾਡਲ ਹੈਗਾ ਆਪਣਾ ਦੋ ਹਜ਼ਾਰ ਵੀਰ ਜੀ ਤੇਈ ਮਾਡਲ ਆ।
ਅੱਛਾ ਜੀ।
ਇਹਦੀ ਕੀਮਤ ਹੈਗੀ ਆ ਛੇ ਲੱਖ ਦਸ ਹਜ਼ਾਰ ਰੁਪਏ ਜੀ।
ਛੇ ਲੱਖ ਦਸ ਹਜ਼ਾਰ। ਟਾਇਰ ਨਵੇਂ ਪਿਛਲੇ ਹਨਾ?
ਹਾਂਜੀ,
ਟਾਇਰ ਪਿਛਲੇ ਬਿਲਕੁਲ ਨਵੇਂ ਆ ਬਾਈ।
ਅਗਲੇ ਵੀ ਦੇਖੋ ਬਿਲਕੁਲ ਸਾਫ਼ ਹੈ ਜੀ।
ਟਰੈਕਟਰ ਸਾਫ, ਅਗਲੇ ਟਾਇਰ ਵੀ ਨਵੇਂ ਆ। ਟਰੈਕਟਰ ਬਹੁਤ ਸਾਫ਼ ਆ, ਕਿਤੇ ਲੀਕਿੰਗ ਵਗੈਰਾ ਨਹੀਂ ਹੈਗੀ ਟਰੈਕਟਰ ਦੀ। ਤੇ ਇਹ ਸਿਕੰਦਰ ਮਾਡਲ ਆ, ਟਰੈਕਟਰ ਬਹੁਤ ਸਾਫ਼ ਆ, ਦੇਖ ਲਓ ਕੰਡੀਸ਼ਨ ਟਰੈਕਟਰ ਦੀ। ਦੂਸਰੇ ਪਾਸੇ ਉਹ ਦਿਖਾ ਦਿੰਨੇ ਆ। ਅੱਗੇ ਚੁੱਲ੍ਹਾ ਲੱਗਾ ਤੇ ਵੇਟ ਨਹੀਂ ਲੱਗੇ ਅੱਗੇ, ਬਾਕੀ ਟਰੈਕਟਰ ਸਾਫ਼ ਆ ਬਾਈ। ਦੋ ਹਜ਼ਾਰ ਤੇਈ ਮਾਡਲ ਆ ਤੇ ਕਿੰਨੀ ਕੀਮਤ ਦੱਸੀ ਹੈ?
ਛੇ ਲੱਖ ਦਸ ਹਜ਼ਾਰ ਵੀਰ ਜੀ।
ਛੇ ਲੱਖ ਦਸ ਹਜ਼ਾਰ ਰੁਪਇਆ। ਅੱਗੇ ਆ ਜਾਓ।
ਬਾਕੀ ਚਲੋ ਵੀਡੀਓ ਵੇਖ ਕੇ ਜੇ ਕੋਈ ਆਊਗਾ ਆਪਣਾ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ, ਧੰਨਵਾਦ ਜੀ। ਆ ਆ
ਅਗਲਾ ਆਪਣਾ ਮਾਡਲ ਆ ਗਿਆ ਜੀ ਆਪਣਾ ਫਾਰਮ ਸੱਠ ਹੈ ਜੀ। ਇਹ ਦੋ ਹਜ਼ਾਰ ਮਾਡਲ ਹੈ ਜੀ।
ਦੋ ਹਜ਼ਾਰ ਮਾਡਲ ਫਾਰਮ ਸੱਠ,
ਹਾਂਜੀ, ਇਹ ਹੈਗਾ ਦੋ ਲੱਖ ਦਸ ਹਜ਼ਾਰ ਦਾ ਜੀ।
ਦੋ ਲੱਖ ਦਸ ਹਜ਼ਾਰ ਦਾ, ਬਾਕੀ ਮੌਕੇ ਤੇ ਹੋ ਜਾਏਗਾ ਮਾਨਤਨ।
ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਟਰੈਕਟਰ ਵੀ ਸਾਫ਼ ਆ ਬਾਈ, ਜਿੰਨੇ ਟਾਇਰ ਹੈਗੇ ਇਹਦੇ ਪੰਜਾਹ ਪੈਸੇ ਅੱਧੇ ਟਾਇਰ ਹੈਗੇ ਆ ਪਿਛਲੇ ਤੇ ਅਗਲੇ ਟਾਇਰ ਘਸੇ ਹੋਏ ਆ। ਬਾਕੀ ਜਿਹੜੇ ਭਰਾ ਨੇ ਲੈਣਾ, ਕੋਈ ਛੋਟਾ ਜ਼ਿਮੀਂਦਾਰ ਆ, ਥੋੜੀ ਵਾਹੀ ਦਾ ਕੰਮ ਵਧੀਆ ਕੱਢੂਗਾ ਟਰੈਕਟਰ, ਮਾੜਾ ਮੋਟਾ ਟਿਪ ਟੌਪ ਕਰਨਾ ਪਊਗਾ। ਤੇ ਬਾਕੀ ਅੱਗੇ ਆ ਗਿਆ, ਕਿਹੜਾ ਮਾਡਲ ਆ ਜੀ?
ਇਹ ਦੋ ਹਜ਼ਾਰ ਦੋ ਮਾਡਲ ਹੈ ਜੀ।
ਦੋ ਹਜ਼ਾਰ ਦੋ ਮਾਡਲ।
ਹਾਂਜੀ, ਇਹ ਕੀਮਤ ਹੈਗੀ ਢਾਈ ਲੱਖ ਰੁਪਏ ਇਹਦੀ। ਇਹਦੇ ਵੇਖੋ ਆ ਮਗਰਾੜ ਮਗਰੂੜ ਸਾਰੇ ਬਿਲਕੁਲ ਨਵੇਂ ਆ ਜੀ।
ਇਹ ਟਰੈਕਟਰ ਇਹ ਟਰੈਕਟਰ ਸਾਫ਼ ਹੈ ਯਾਰ, ਆ ਇੰਜਨ ਉਂਜਨ ਕਿਤੇ ਲੀਕਿੰਗ ਵਗੈਰਾ ਨਹੀਂ ਟਰੈਕਟਰ ਤੋਂ।
ਹਾਂਜੀ, ਆ ਮਗਰਾੜ ਵੀ ਉਹਨਾਂ ਨੇ ਨਵੇਂ ਪਵਾਏ ਆ ਜੀ। ਆ ਲਾਈਟਾਂ ਵਗੈਰਾ ਸਾਰੀਆਂ ਬਿਲਕੁਲ ਓਕੇ ਚੱਲਦੀਆਂ ਜੀ।
ਠੀਕ ਹੈ ਬਾਈ, ਆਹ ਟਰੈਕਟਰ ਵਧੀਆ, ਟਾਇਰ ਵੀ ਪਿਛਲੇ ਨਵੇਂ ਆ ਤੇ ਆ ਮਗਰਾੜ ਮਰੂੜ ਵੀ ਬਿਲਕੁਲ ਸਾਫ਼ ਨਵੇਂ, ਅਗਲੇ ਚਾਰੇ ਟਾਇਰ ਹੀ ਨਵੇਂ ਬਾਈ। ਆ ਦੇਖ ਲਓ ਤੁਹਾਡੇ ਸਾਹਮਣੇ ਆ, ਟਰੈਕਟਰ ਬਹੁਤ ਸਾਫ਼ ਆ।
ਬਿਲਕੁਲ।
ਆ ਕਿਸੇ ਕਿਸਾਨ ਭਰਾ ਨੇ ਲੈਣਾ ਤੇ ਇਹ ਟਰੈਕਟਰ ਲੈਣ ਵਾਲਾ ਬਾਈ ਜੀ। ਇਹ ਬਾਈ ਕਿੰਨੀ ਵੱਧ ਤੋਂ ਵੱਧ ਰਿਆਇਤ ਕਰ ਦੋਗੇ ਟਰੈਕਟਰ ਦੀ?
ਇਹ ਤਾਂ ਮੀਡੀਆ ਤੇ ਆ ਕੇ ਬਾਕੀ ਮੌਕੇ ਤੇ ਕਰ ਲਾਂਗੇ ਆਪਾਂ ਜੀ।
ਠੀਕ ਆ, ਕਿੰਨੀ ਡਿਮਾਂਡ ਇਹਦੀ ਦੱਸੀ ਆ?
ਇਹਦੀ ਡਿਮਾਂਡ ਹੈਗੀ ਆ ਢਾਈ ਲੱਖ ਰੁਪਏ ਜੀ।
ਢਾਈ ਲੱਖ ਰੁਪਈਆ।
ਹਾਂਜੀ।
ਲੈ ਵੀ ਅੱਗੇ ਆ ਗਿਆ ਅਰਜਨ ਨੌ ਸੱਤ ਸੌ ਪਚਵੰਜਾ,
ਅਰਜਨ ਇਹ ਮਾਡਲ ਹੈਗਾ ਆਪਣਾ।
ਤੇਈ ਮਾਡਲ ਆ।
ਹਾਂਜੀ,
ਇਹ ਖੈਦਾ ਕਹਿੰਦੇ ਵੀ ਚਾਰ ਰੋ ਵਾਲੀ ਮਸ਼ੀਨ, ਮੱਕੀ ਸਾਈਲੇਜ ਮਸ਼ੀਨ ਤੇ ਧਰਤੀ ਤੱਕ ਟਰੈਕਟਰ ਦਾ ਕਿੱਡੀ ਤਗੜੀ ਬਲਾ। ਪਿਛਲੇ ਟਾਇਰ ਦੇ ਅਠਾਰਾਂ ਦੇ ਆ, ਅਗਲੇ ਟਾਇਰ ਦੇ ਬਾਰਾਂ ਚਾਰ ਚੌਵੀ ਦੇ ਆ, ਜਿੱਦੇ ਕਿ ਦੋ ਸੌ ਪੈਂਹਠ ਟਰੈਕਟਰ ਨੌ ਦੇ ਉੱਡੇ ਦੇ ਅਗਲੇ ਟਾਇਰ ਹੀ ਆ। ਟਰੈਕਟਰ ਵੇਖ ਲਓ, ਨਵਾਂ ਟਰੈਕਟਰ, ਤੇਈ ਮਾਡਲ ਟਰੈਕਟਰ ਆ। ਤੇ ਆਜੋ, ਬਾਕੀ ਇਹ ਕ੍ਰਿਪਰ ਗੇਅਰ ਨਹੀਂਗਾ, ਹਾਈ ਲੋ ਮੀਡੀਅਮ ਆ, ਕ੍ਰਿਪਰ ਨਹੀਂਗਾ। ਤੇ ਇੱਧਰ ਇਹਦੇ ਪੰਜ ਗੇਅਰ, ਦੂਜੇ ਟਰੈਕਟਰਾਂ ਦੇ ਕਈਆਂ ਤਿੰਨ ਆਉਂਦੇ ਆ, ਕਈਆਂ ਦੇ ਚਾਰ ਆਉਂਦੇ ਆ, ਇਹਦੇ ਪੰਜ ਗੇਅਰ ਆ। ਬਾਕੀ ਇਹਦਾ ਹੈਂ ਹਾਂ, ਆਹ ਸ਼ਟਲ ਗੇਅਰ ਆ ਗਿਆ ਜੀ, ਠੀਕ ਆ।
ਚੇਂਜਰ ਵਾਲਾ ਟਰੈਕਟਰ ਹੈ, ਚੇਂਜਰ ਵਾਲਾ ਜੀ ਇਹ।
ਤੇ ਆਹ ਰੇਸ ਆ ਗਈ। ਆ ਵੇਲੋ ਟਰੈਕਟਰ ਨਵਾਂ ਟਰੈਕਟਰ ਪਿਆ ਬਿਲਕੁਲ। ਤੇ ਆਪਾਂ ਸੁੱਚ ਲਾ ਕੇ ਦੇਖ ਲੈਂਦੇ ਕਿੰਨੇ ਘੰਟੇ ਚੱਲਿਆ।
ਕਲਸਟਰ ਮੀਟਰ ਦੇਖ ਲਓ। ਗਿਆਰਾਂ ਸੌ ਗਿਆਰਾਂ ਸੌ ਅੱਸੀ ਘੰਟੇ ਚੱਲਿਆ, ਤੇਈ ਮਾਡਲ ਟਰੈਕਟਰ ਆ, ਟਰੈਕਟਰ ਬਹੁਤ ਸਾਫ ਆ। ਇਹ ਸੀਆਰਡੀ ਕਿ ਨਾਨ ਸੀਆਰਡੀ ਹੈ?
ਸੀ ਆਰ ਡੀ ਵੀਰ ਜੀ, ਸੀ ਆਰ ਡੀ ਹੈ ਜੀ।
ਹੈ ਸੀਆਰਡੀ ਟਰੈਕਟਰ ਆ। ਵੇਖੋ ਮੋਡ ਇਹਦੇ, normal mode, diesel saver mode, power mode. ਜੇ ਆਪਾਂ ਰੋਡ ਤੇ ਚਲਾਉਣਾ, ਡੀਜ਼ਲ ਸੇਵਰ ਕਰ ਲਓ, ਜੇ ਨਾਰਮਲ ਵਹਾਈ ਕਰਨੀ ਆ ਤਾਂ ਨਾਰਮਲ ਮੋਡ, ਅਗਰ ਫੁੱਲ ਪਾਵਰ ਯੂਜ਼ ਕਰਨੀ ਆ ਤਾਂ ਪਾਵਰ ਮੋਡ ਇਹਦਾ ਦਿੱਤਾ ਗਿਆ।
ਤਿੰਨ ਮੋਡ ਦੇ ਵਿੱਚ ਟਰੈਕਟਰ ਹੈ।
ਤਿੰਨ ਮੋਡ। ਟਰੈਕਟਰ ਬਹੁਤ ਸਾਫ ਆ ਬਈ, ਨਵਾਂ ਟਰੈਕਟਰ ਪਿਆ।
ਦਸ ਪਝੱਤਰ ਕੀਮਤ।
ਜਿਹੜੇ ਭਰਾ ਨੇ ਕ੍ਰਿਪਰ ਗੇਅਰ ਨਹੀਂਗਾ ਪਾਸੇ ਤੇ ਬਾਕੀ ਆ ਫਲੈਟ ਪਲੇਟਫਾਰਮ, ਜਿਹਨੇ ਕੋਈ ਸਾਈਲੇਜ ਮਸ਼ੀਨ ਤੇ ਲਾਉਣਾ ਜਾਂ ਹੈਵੀ ਕੰਮ ਕਰਨਾ ਤੇ ਕਰ ਸਕਦਾ। ਟਾਇਰ ਇਹਦੇ ਬਿਲਕੁਲ ਨਵੇਂ ਆ, ਪਿਛਲੇ ਟਾਇਰ ਤਕਰੀਬਨ ਹੈਗੇ ਆ ਅੱਸੀ ਤੋਂ ਪਚਾਸੀ ਪੈਸੇ ਤੇ ਅਗਲੇ ਟਾਇਰ ਵੀ ਬਿਲਕੁਲ ਨਵੇਂ ਆ, ਐਮ ਆਰ ਐਫ ਦੇ ਟਾਇਰ ਆ ਬਈ। ਅੱਗੇ ਵੇਟ ਵਗੈਰਾ ਲੱਗੇ ਹੋਏ ਟਰੈਕਟਰ ਦੇ, ਟਰੈਕਟਰ ਬਹੁਤ ਸਾਫ਼ ਆ, ਹੁੱਡ ਵਗੈਰਾ ਲੱਗੀ ਆ। ਬਾਈ ਕਿੰਨੇ ਦੇ ਦੋਗੇ ਟਰੈਕਟਰ?
ਇਹ ਕੀਮਤ ਹੈਗੀ ਦਸ ਪਝੱਤਰ ਜੀ ਇਹਦੀ, ਪਝੱਤਰ ਹਜ਼ਾਰ।
ਦਸ ਲੱਖ ਪਝੱਤਰ ਹਜ਼ਾਰ ਰੁਪਏ ਬਾਈ ਕੀਮਤ ਆ, ਥੋੜਾ ਬਹੁਤ ਹੀ ਰਿਆਇਤ ਹੋਊਗੀ, ਜ਼ਿਆਦਾ ਨਹੀਂ ਹੋਏਗੀ। ਤੇ ਬਾਕੀ ਜਿਹੜੇ ਭਰਾ ਨੇ ਲੈਣਾ ਉਹ ਲੈ ਸਕਦਾ। ਜੋਨਡੀਅਰ ਦੀ ਏਜੰਸੀ ਆ ਕੇ ਤੁਸੀਂ ਗੱਲਬਾਤ ਕਰ ਸਕਦੇ ਜੇ, ਟਰੈਕਟਰ ਸਾਫ਼ ਆ ਬਈ। ਅੱਗੇ ਆ ਗਿਆ ਫਿਰ farmtrack ਸੱਠ, ਇਹ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਦੋ ਮਾਡਲ ਹੈ।
ਦੋ ਹਜ਼ਾਰ ਦੋ ਮਾਡਲ।
ਹਾਂਜੀ।
ਇਹਦੇ ਬਾਈ ਪਿਛਲੇ ਟਾਇਰ ਹੈਗੇ ਆ ਤਕਰੀਬਨ ਚਾਲੀ ਕੁ ਪੈਸੇ ਤੇ ਅਗਲੇ ਟਾਇਰ ਇਹਦੇ ਘਸੇ ਹੋਏ ਆ ਥੋੜੇ ਹੀ ਆ। ਤੇ ਬਾਕੀ ਟਰੈਕਟਰ ਸੁੱਕਾ, ਕੋਈ ਕਿਤੋਂ ਲੀਕਿੰਗ ਵਗੈਰਾ ਨਹੀਂ ਹੈਗੀ। ਟਰੈਕਟਰ ਵਧੀਆ, ਜਿਹਨੇ ਦਰਮਿਆਨ ਨਾਰਮਲ ਕਿਸਾਨ ਨੇ ਲੈਣਾ ਤਾਂ ਲੈ ਸਕਦਾ ਵਹਾਈ ਵਾਸਤੇ ਜਾਂ ਕੋਈ ਐਕਸਟਰਾ ਟਰੈਕਟਰ ਰੱਖਣਾ, ਮਾੜਾ ਮੋਟਾ ਟਿਪ ਟੌਪ ਕਰਾ ਕੇ ਵਧੀਆ ਕੰਮ ਦਊਗਾ। ਕਿੰਨੇ ਦਾ ਦੋਗੇ ਬਾਈ ਇਹ?
ਦੋ ਵੀਹ ਵੀਰ ਜੀ ਇਹਦੀ।
ਦੋ ਲੱਖ ਵੀਹ ਹਜ਼ਾਰ ਰੁਪਇਆ। ਬਾਕੀ ਤੁਹਾਡਾ ਮੌਕੇ ਤੇ ਮਾਨਤਾਨ ਹੋ ਜਾਊਗਾ, ਕੋਈ ਚੱਕਰ ਨਹੀਂ। ਤੁਸੀਂ ਇੱਥੇ ਜੋਨਡੀਅਰ ਦੀ ਏਜੰਸੀ ਆ ਕੇ ਗੱਲਬਾਤ ਕਰ ਸਕਦੇ ਜੇ। ਲੈ ਵੀ ਅੱਗੇ ਆ ਗਿਆ ਨੌਜਵਾਨ ਦਿਲਾਂ ਦੀ ਧੜਕਣ ਸਪੈਸ਼ਲ ਐਡੀਸ਼ਨ ਛੱਤੀ ਤੀਹ, ਨਿਊ ਹੋਲੈਂਡ ਛੱਤੀ ਤੀਹ।
ਨਿਓ
ਬਾਈ ਕਿਹੜਾ ਮਾਡਲ ਆ ਇਹ?
ਸਤਾਰਾਂ ਮਾਡਲ ਹੈ ਵੀਰ ਜੀ।
ਬਾਈ ਜੀ ਸਤਾਰਾਂ ਮਾਡਲ ਆ, ਹੁੱਡ ਵਗੈਰਾ ਲੱਗੀ ਹੋਈ ਆ। ਟਾਇਰ ਇਹਦੇ ਤਕਰੀਬਨ ਪਚੱਤਰ ਤੋਂ ਅੱਸੀ ਪੈਸੇ ਟਾਇਰ ਹੈਗੇ ਆ, ਪਿੱਛੇ ਵੇਟ ਵੀ ਲੱਗੇ ਹੋਏ ਨੇ ਤੇ ਅਗਲੇ ਟਾਇਰ ਵੀ ਤਕਰੀਬਨ ਸੱਠ ਪੈਂਹਠ ਪੈਸੇ ਹੈਗੇ ਆ। ਟਰੈਕਟਰ ਬਾਈ ਬਿਲਕੁਲ ਸਾਫ਼ ਆ, ਸੁੱਕਾ ਟਰੈਕਟਰ ਪਿਆ। ਕਿਹੜਾ ਮਾਡਲ ਆ ਬਾਈ ਜੀ?
ਇਹ ਮਾਡਲ ਹੈਗਾ ਵੀਰ ਜੀ ਸਤਾਰਾਂ।
ਸਤਾਰਾਂ ਮਾਡਲ ਆ ਬਾਈ। ਅੱਗੇ ਚੁੱਲ੍ਹਾ ਲੱਗਾ, ਵੇਟ ਨਹੀਂ ਲੱਗੇ ਹੋਏ ਤੇ ਟਰੈਕਟਰ ਬਿਲਕੁਲ ਸਾਫ਼ ਆ, ਕਿਤੋਂ ਕੋਈ ਲੀਕਿੰਗ ਵਗੈਰਾ, ਕੋਈ ਕਿਤੇ ਰਿਪੇਅਰ ਵਗੈਰਾ ਨਹੀਂ ਹੋਇਆ। ਟਰੈਕਟਰ ਓਰੀਜਨਲ ਟਰੈਕਟਰ ਬਿਲਕੁਲ, ਗੁੱਡੀਅਰ ਦੇ ਟਾਇਰ ਆ ਪਿਛਲੇ ਆ, ਪਿਛਲੋਂ ਵੇਖ ਲਓ ਤੁਸੀਂ, ਹੁੱਕ ਤੋਂ ਆਈਡੀਆ ਲਾ ਲਓ ਟਰੈਕਟਰ ਕਿੰਨਾ ਕੁ ਚੱਲਿਆ ਹੋਊਗਾ। ਠੀਕ ਆ, ਹੁੱਕ ਤੋਂ ਲਾ ਲਓ, ਪਿੱਛੋਂ ਆਈਡੀਆ ਲਾ ਲਓ। ਐਕਸਟਰਾ ਲਿਫਟ ਕਪੈਸਿਟੀ ਵਾਸਤੇ ਇਹਦੇ ਜੈਕ ਲੱਗਾ ਹੋਇਆ ਹੈ ਤੇ ਟਰੈਕਟਰ ਬਿਲਕੁਲ ਸਾਫ਼ ਆ ਕੰਡੀਸ਼ਨ। ਜਿਹੜੇ ਭਰਾ ਨੇ ਲੈਣਾ ਨਿਊ ਹੋਲੈਂਡ ਲੈ ਸਕਦਾ। ਤੇ ਬਾਕੀ ਆਪਾਂ ਵੇਖ ਲੈਣੇ ਚੱਲਿਆ ਕਿੰਨਾ ਕੁ ਆਏ। ਆਜੋ ਅੱਗੇ ਆਪਾਂ ਮੀਟਰ ਚੈੱਕ ਕਰਦੇ ਆਂ। ਲੈ ਵੀ ਸਤਾਰਾਂ ਸੌ ਅੜਤਾਲੀ ਘੰਟੇ ਚੱਲਿਆ, ਸਟੀਅਰਿੰਗ ਛੋਟਾ, ਸ਼ੌਂਕ ਨਾਲ ਮੁੰਡਿਆਂ ਨੇ ਜੀਪ ਵਾਲਾ ਸਟੀਅਰਿੰਗ ਪਾਇਆ ਹੈ ਤੇ ਸਤਾਰਾਂ ਸੌ ਅੜਤਾਲੀ ਘੰਟੇ ਚੱਲਿਆ, ਸਤਾਰਾਂ ਮਾਡਲ ਆ। ਟਰੈਕਟਰ ਦਾ ਰੰਗ ਰੂਪ ਵੇਖ ਲਓ, ਬਿਲਕੁਲ ਸਾਫ਼ ਆ।
ਤੇ ਤਿੰਨ ਸਪੀਡ ਆ, ਹਾਈ ਲੋ ਮੀਡੀਅਮ ਆ, ਆਈ ਪੀਟੀਓ ਆ ਤੇ ਗਰਾਊਂਡ ਪੀਟੀਓ ਵੀ ਹੈਗਾ। ਤੇ ਬਾਕੀ ਆ ਵੇਖ ਲਓ ਮੋਡੀਫਾਈ, ਜਿਵੇਂ ਆ ਪੈਰਦਾਰ ਵਗੈਰਾ ਮੈਸੀ ਵਾਲੇ ਪੈਰਦਾਰ, ਦੂਜੀ ਰੇਸ ਵੀ ਮੈਸੀ ਵਾਲੀ ਲੱਗੀ ਆ ਤੇ ਗਰਾਊਂਡ ਪੀਟੀਓ ਆ, ਟੌਪ ਮਾਡਲ ਟਰੈਕਟਰ ਆ। ਆ ਦੇਖੋ ਮੈਸੀ ਵਾਲੀ ਰੇਸ ਲੱਗੀ ਹੋਈ ਆ। ਤੇ ਬਾਕੀ ਟਰੈਕਟਰ ਕੰਡੀਸ਼ਨ ਦੇਖ ਲਓ, ਬਿਲਕੁਲ ਸਾਫ਼ ਆ। ਬਾਈ ਕਿੰਨੇ ਦਾ ਦਿਓਗੇ?
ਪੰਜ ਪਝੱਤਰ ਵੀਰ ਜੀ ਪ੍ਰਾਈਸ।
ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਤੇ ਬਾਕੀ ਹੋ ਜਾਏਗਾ ਮੌਕੇ ਤੇ।
ਬਿਲਕੁਲ ਬਿਲਕੁਲ ਜੀ, ਵੀਡੀਓ ਵੇਖ ਕੇ ਆਪਣਾ ਮਾਨ ਤਾਨ ਕਰ ਦਾਂਗੇ ਜੀ।
ਠੀਕ ਆ। ਬਾਕੀ ਬਾਈ ਜਿਹੜੇ ਵੀਰ ਸਾਡੇ ਆਉਣਗੇ ਕਿਸਾਨ ਭਰਾ ਤੇ ਬਾਈ ਫੁੱਲ ਮਾਨਤਾਨ ਕਰਦੇ ਆ ਜੇ।
ਬਿਲਕੁਲ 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 ਜੀ।
ਬਾਕੀ ਬਾਈ ਕੋਈ ਗੱਲ ਨਹੀਂ, ਤੁਸੀਂ ਆਪਾਂ ਨੂੰ ਦੱਸ ਦਿਆ ਜੇ, ਤੁਹਾਡੇ ਨਾਲ ਆ ਜਾਂਗੇ। ਜਿੰਨਾ ਵੱਧ ਤੋਂ ਵੱਧ ਹੋ ਗਿਆ ਤੁਹਾਡਾ ਮਾਨਤਾਨ ਜ਼ਰੂਰ ਕਰਾਂਗੇ। ਤੁਸੀਂ ਇੱਥੇ ਜੋਨਡੀਅਰ ਦੀ ਏਜੰਸੀ ਫਿਰੋਜ਼ਪੁਰ ਕੈਂਟ ਵਿਜ਼ਿਟ ਕਰ ਸਕਦੇ, ਸਰਦਾਰ ਐਗਰੋ ਟਰੈਕਟਰ। ਤੇ ਜੇ ਕਿਸੇ ਭਰਾ ਨੇ ਨਵਾਂ ਟਰੈਕਟਰ ਲੈਣਾ ਜਾਂ ਤੂੜੀ ਵਾਲੀ ਮਸ਼ੀਨ ਲੈਣੀ ਆ ਜਾਂ ਪਲੋ ਲੈਣੇ ਆ, ਕੁਝ ਵੀ ਲੈਣਾ, ਤੁਸੀਂ ਇੱਥੋਂ ਲੈ ਸਕਦੇ ਜੇ। ਤੇ ਜੇ ਸੈਕਿੰਡ ਹੈਂਡ ਟਰੈਕਟਰ ਲੈਣੇ ਆ ਤਾਂ ਸੈਕਿੰਡ ਹੈਂਡ ਟਰੈਕਟਰ ਲੈ ਸਕਦੇ ਜੇ, ਤੁਹਾਡੇ ਸਾਹਮਣੇ ਆ। ਤੇ ਪੂਰੀ ਵੀਡੀਓ ਦੇਖੋ, ਤੁਹਾਨੂੰ ਟਰੈਕਟਰਾਂ ਬਾਰੇ ਜਾਣਕਾਰੀ ਮਿਲੂਗੀ। ਸਾਰੇ ਵੀਰਾਂ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।